ਐਡਾ ਕਤਲ ਐਂ ਕਰ ਦੇਣਾ, ਨੱਪ ਦੇਣਾ ਜਨਾਨੀ ਨੇ, ਕੱਲੀ ਜਨਾਨੀ ਨੇ ਮਾਰ ਕੇ ਨੱਪ ਦੇਣਾ। ਉਹਦੀ ਚਾਚੀ ਆ ਗਈ, ਚਾਚੀ ਨੇ ਨਾਲ ਮਾੜੀ ਸਪੋਰਟ ਕਰਾਈ ਜੀ। ਉਹ ਮੁੜ ਕੇ ਚਾਚੀ ਉਹਦੀ ਭੱਜ ਗਈ। ਦੋ ਰਾਤਾਂ ਜੀ ਉਹਨਾਂ ਨੇ ਇੱਥੇ ਘਰੇ ਰੱਖਿਆ ਜੀ ਆਪਦੇ। ਤੀਜੀ ਰਾਤ 11 ਵਜੇ ਚਾਚੀ ਨੇ ਬੈਟਰੀ ਫੜੀ ਇਹਨਾਂ ਨੇ, ਉਹ ਪਿਓ ਧੀ ਨੇ ਪੰਡ ਬੰਨ੍ਹ ਕੇ ਉੱਥੋਂ ਕੱਢ ਕੇ ਤੇ ਉੱਥੇ ਟੋਏ 'ਚ ਨੱਪਿਆ ਜੀ। ਇਹ ਸੀ ਵੀ ਚਲੋ ਸੇਵਾ, ਇਹਨਾਂ ਨੂੰ ਇਹ ਸੀ ਵੀ ਚਲੋ ਸੇਵਾ ਕਰਦੇ ਆ ਯਾਰ, ਆਪਾਂ ਕੀ ਲੈਣਾਗਾ ਹੈ।
ਚਲੋ ਧਾਰਮਿਕ।
ਧਰਮ ਆ ਵੀ ਕਿਵੇਂ ਕੁਛ ਹੈ। ਚੀਕਦੇ ਤਾਂ ਸੀਗੇ ਪਰ ਬਹੁਤ ਤੋਂ ਵੀ ਸੀਗੀ ਜੀ, ਕਿਸੇ ਦੀ ਮਤਲਬ ਕਿ ਮੰਨਣ ਵਾਲੀ ਹੈ ਹੀ ਨਹੀਂ ਸੀ। ਸਾਰੇ ਰੋਜ਼ ਹੀ ਵੇਖਦੇ ਆ ਜੀ, ਜਨਾਨੀ ਵਿਗੜੀ ਜਾਂ ਕੁਝ ਵੀ ਕਰ ਸਕਦੀ ਹੈ ਜੀ। ਬੰਦਾ ਹਜੇ ਇੰਨਾ ਸਟੈਪ ਨਹੀਂ ਲੈ ਸਕਦਾ ਕਿ ਜਿਹੜੀਆਂ ਹੁਣ ਜਨਾਨੀਆਂ ਕੰਮ ਕਰੀ ਆਮ ਹੀ ਤੋਂ ਵੇਖਦੇ ਜੀ, ਆਪਦੇ ਮੁੰਡੇ ਮਾਰਤੇ ਤੋਂ ਘਰਾਂ ਵਾਲਾ ਮਾਰਤਾ ਜੀ, ਹੁਣ ਚੱਲੀ ਜਾਂਦਾ ਕੰਮ ਰੋਜ਼। ਪ੍ਰਸ਼ਾਸਨ ਨੇ ਗੱਲ ਇਹ ਸੁਣੀ ਜੀ, ਪ੍ਰਸ਼ਾਸਨ ਨੇ ਕੋਈ ਕਸਰ ਛੱਡੀ ਨਹੀਂ। ਜਿਹੜੇ ਪੰਜ ਮੁਲਜ਼ਮ ਸੀਗੇ ਜੀ ਸਰ, ਉਹ ਪੁਲਿਸ ਨੇ ਜਲਦੀ ਉਹਦੀ ਪਕੜ ਲਏ, ਉਹਨਾਂ ਦੇ ਪਰਚਾ ਪਾਤਾ ਜੀ ਪੁਲਿਸ ਨੇ ਨਾਲ ਦੀ ਨਾਲ, ਸਾਰਾ ਕੁਝ ਸੁਸਤੀ ਹੋ ਗਈ। ਬਾਕੀ ਸਾਨੂੰ ਕੋਈ ਅਸੀਂ ਇਹ ਨਹੀਂ ਸੀਗੀ, ਸਾਨੂੰ ਜਦੋਂ ਮੁਲਜ਼ਮ ਮਿਲ ਗਏ ਜੀ, ਅਸੀਂ ਹੋਰ ਬਗੈਰ ਬੰਦੇ ਦਾ ਨਾਂ ਕਿਵੇਂ ਲਈਏ। ਬਾਕੀ ਜਿਹੜੀ ਰਹਿ ਗਈ ਉਹ ਪੁਲਿਸ ਦੀ ਕਾਰਵਾਈ ਰਹਿ ਗਈ ਵੀ ਪੁਲਿਸ ਕੀ ਕਰਦੀ ਹੈ। ਪੁਲਿਸ ਨੇ ਸਾਰਾ ਕੁਝ ਕੀਤਾ ਹੈ, ਬੰਦਿਆਂ ਨੂੰ ਸਾਰਾ ਕੁਝ ਕਵਰ ਕਰੇ।
ਜਿਨ੍ਹਾਂ ਤੇ ਸ਼ੱਕ ਸੀ ਉਹ ਬੰਦੇ ਫੜੇ ਗਏ?
ਸਾਰੇ ਬੰਦੇ ਜਿਹੜੇ ਸੀਗੀ, ਚਾਚੀ ਫੜੀ ਗਈ ਜੀ ਉਹਦੀ, ਜਿਹੜੀ ਕੋਲੇ ਆਈ ਸੀ ਮੌਕੇ ਤੇ, ਚੇਲੀ ਫੜੀ ਗਈ ਜੀ ਮੌਕੇ ਤੇ, ਸਾਰਾ ਕੁਝ ਉਹ ਇੱਥੇ ਹੀ ਬੁਲਾ ਲਈ ਸੀ ਅਸੀਂ।
ਮਤਲਬ ਵੀ ਤੁਹਾਡੇ ਪਰਿਵਾਰ ਦੀ ਹੁਣ ਸੈਟੀਸਫਾਈ ਹੋ ਗਈ ਪ੍ਰਸ਼ਾਸਨ ਨਾਲ?
ਸੈਟੀਸਫਾਈ ਪ੍ਰੈਸ ਪੂਰੀ ਸੈਟੀਸਫਾਈ ਹੈ ਜੀ, ਕੋਈ ਇਹੋ ਜਿਹਾ ਕੋਈ ਗੱਲਬਾਤ ਨਹੀਂ। ਵਧੀਆ ਪੁਲਿਸ ਨੇ ਸਾਡੀ ਬਹੁਤ ਮਦਦ ਕਰੀ ਹੈ, ਐਸਓ ਸਾਹਿਬ ਨੇ, ਡਿਪਟੀ ਸਾਹਿਬ ਨੇ, ਡੀਐਸਪੀ ਸਾਹਿਬ ਨੇ ਬਹੁਤ ਹੀ ਵਧੀਆ ਮਦਦ ਕਰੀ ਹੈ ਜੀ, ਸਾਡਾ ਸਹਿਯੋਗ ਦਿੱਤਾ ਜੀ, ਕਤਲ ਸਾਡਾ ਛੇਤੀ ਤੋਂ ਛੇਤੀ ਕੱਢ ਕੇ ਦਿੱਤੀ।
ਇੱਕ ਆਪਣੇ ਕੋਲੇ ਰਾਤ ਮੁਲਾਜ਼ਮ ਆਏ, ਉਹ ਦੱਸਦੇ ਵੀ ਦੋ ਬੰਦਿਆਂ ਦੀ ਹੋਰ ਭਾਲ ਜਾਰੀ ਹੈ, ਉਹਦੇ ਬਾਰੇ ਵੀ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂ ਹਾਂ, ਉਹਦੇ ਬਾਰੇ ਤਾਂ ਇਹ ਗੱਲ ਹੈ ਜੀ, ਜਿਹੜੇ ਮੇਨ ਬੰਦੇ ਸੀਗੇ ਪੁਲਿਸ ਨੇ ਉਹਨਾਂ ਤੋਂ ਕੁੱਟ ਕੇ ਮਨਾਏ ਜਾਂ ਕਿਵੇਂ ਮਨਾਏ, ਉਹ ਪੰਜ ਬੰਦਿਆਂ ਦੇ ਪਰਚਾ ਜੀ ਉਹਨਾਂ ਨੇ ਪਾਤਾ, ਅਰੈਸਟ ਕਰ ਲਏ।
ਤਾਂ ਪਹਿਲਾਂ ਹੀ ਪਾਇਆ ਹੋਇਆ।
ਹਾਂ, ਪੰਜ ਉਹਦੀ ਡਿਪਟੀ ਸਾਹਿਬ ਕਹੀ ਜਾਂਦੇ ਜੀ ਪੰਜ ਬੰਦਿਆਂ ਦੇ ਉਹੀ ਗੱਲ ਅੱਜ ਨਿਕਲੀ।
ਉਹ ਤਾਂ ਪਹਿਲਾਂ ਪਾਇਆ, ਜਿਹੜੇ ਰਾਤ ਆਪਣੇ ਕੋਲੇ ਮੁਲਾਜ਼ਮ ਆਏ ਸੀ ਉਹਨਾਂ ਨੇ ਕਿਹਾ ਸੀ ਵੀ ਦੋ ਬੰਦਿਆਂ ਦੀ ਭਾਲ ਜਾਰੀ ਹੈ, ਉਹ ਬੰਦੇ
ਗਾਂਹ ਹੋ ਜਾਓ ਬਾਈ ਤੁਸੀਂ, ਗਾਂਹ ਕਿੱਦਾਂ।
ਹਾਂ, ਉਹ ਤਾਂ ਸਾਰਾ ਕੁਝ ਪੁਲਿਸ ਨੇ ਜੀ ਕਰ ਲਿਆ ਜੀ ਸਾਰਾ ਕੁਝ।
ਦੀ ਗੱਲ ਕਰ ਰਹੇ।
ਜੇ ਕੋਈ ਉਹਨਾਂ ਨੂੰ ਪੁਲਿਸ ਨੂੰ ਜੇ ਕੋਈ ਹੋਰ ਸ਼ੱਕ ਪਊਗਾ ਜਾਂ ਹਜੇ ਰਿਮਾਂਡ ਲੈਤਾ ਹੈਗਾ ਜਾਂ ਕਿਵੇਂ ਸੀਆਈ ਕੋਲੇ ਗਿਆ, ਪੁਲਿਸ ਰਿਮਾਂਡ ਲੈ ਕੇ ਉਹਨਾਂ ਤੋਂ ਪੁੱਛੂਗੀ ਵੀ ਭਾਈ ਜੇ ਕੋਈ ਹੋਰ ਹੋਇਆ, ਮਤਲਬ ਕਿ।
ਮਤਲਬ ਇੱਕ ਮੈਂ ਪਤਨੀ ਪਤੀ ਨੂੰ ਫੋਨ ਕਰਦੀ ਹੈ ਕਿ ਵੀ ਤੁਸੀਂ ਮੇਰੇ ਕੋਲੇ ਆਓ, ਤੇ ਉਹ ਵਿਸ਼ਵਾਸ ਕਰਕੇ ਪਤੀ ਚਲਾ ਜਾਂਦਾ ਹੈ ਤੇ ਪਤਨੀ ਉਹਨੂੰ ਮਰਵਾ ਦਿੰਦੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ,
ਕਿਸ ਤਰ੍ਹਾਂ ਇਹ ਇੱਕ ਵਿਸ਼ਵਾਸਘਾਤ ਹੀ ਹੋਇਆ ਉਹਨਾਂ ਨੂੰ?
ਪੂਰਾ ਜੀ ਵਿਸ਼ਵਾਸਘਾਤੀ ਹੋਇਆ ਜੀ।
ਵਿਸ਼ਵਾਸਘਾਤ।
ਜੇ ਉਹਨੂੰ ਇਦਾਂ ਇਸਤਕਾ ਮੁੰਡੇ ਨੂੰ ਪਤਾ ਹੁੰਦਾ ਵੀ ਇਹ ਮੈਨੂੰ ਨਾਲ ਐਂ ਚਾਲ ਖੇਡੂਗੀ, ਤੇ ਉਹ ਮੁੰਡਾ ਕਿੱਥੇ ਜਾਂਦਾ ਸੀਗਾ ਜੀ? ਉਹ ਮੁੰਡਾ ਕੁੱਤੇ ਦੇ ਡੰਡਾ ਵੀ ਨਹੀਂ ਮਾਰ ਵਾਲਾ ਸੀ ਉਹ ਬੰਦਾ।
ਮਤਲਬ ਕਿ ਅੱਜ ਕੱਲ੍ਹ ਦੇ ਟਾਈਮ 'ਚ ਅਗਲਾ ਇੰਨੇ ਨੇੜਲੇ ਰਿਸ਼ਤੇ ਤੇ ਵਿਸ਼ਵਾਸ ਕਰਨ ਦੇ ਯੋਗ।
ਵਿਸ਼ਵਾਸ ਕਰਨ ਤਾਂ ਹੁਣ ਆਪਦੀ ਜਨਾਨੀਆਂ ਤੋਂ ਡਰੀ ਜਾਂਦਾ ਜੀ। ਇੱਕ ਮੁਲਾਜ਼ਮ ਕਹੀ ਜਾਂਦਾ ਸੀ ਨਾ, ਕਹਿੰਦਾ ਭਾਵੇਂ ਜੋ ਤੁਹਾਨੂੰ ਹੁਣ ਆਪਾਂ ਨੂੰ ਭਾਵੇਂ ਤੋਂ ਡਰ ਲੱਗੀ ਜਾਂਦਾ ਵੀ ਭਾਵੇਂ ਤੋਂ ਐਡਾ ਕਤਲ ਐਂ ਕਰ ਦੇਣਾ, ਨੱਪ ਦੇਣਾ ਜਨਾਨੀ ਨੇ, ਕੱਲੀ ਜਨਾਨੀ ਨੇ ਮਾਰ ਕੇ ਨੱਪ ਦੇਣਾ। ਉਹਦੀ ਚਾਚੀ ਆ ਗਈ, ਚਾਚੀ ਨੇ ਨਾਲ ਮਾੜੀ ਸਪੋਰਟ ਕਰਾਈ ਜੀ, ਉਹ ਮੁੜ ਕੇ ਚਾਚੀ ਉਹਦੀ ਭੱਜ ਗਈ। ਦੋ ਰਾਤਾਂ ਜੀ ਉਹਨਾਂ ਨੇ ਇੱਥੇ ਘਰੇ ਰੱਖਿਆ ਜੀ ਆਪਦੇ। ਤੀਜੀ ਰਾਤ 11 ਵਜੇ ਚਾਚੀ ਨੇ ਬੈਟਰੀ ਫੜੀ ਇਹਨਾਂ ਨੇ, ਉਹ ਪਿਓ ਧੀ ਨੇ ਪੰਡ ਬੰਨ੍ਹ ਕੇ ਉੱਥੋਂ ਕੱਢ ਕੇ ਤੇ ਉੱਥੇ ਟੋਏ 'ਚ ਨੱਪਿਆ ਜੀ।
ਵੈਸੇ ਵੀ ਕਹਿੰਦੇ ਨੇ ਔਰਤ ਦਾ ਦਿਲ ਤਾਂ ਕੋਮਲ ਹੁੰਦਾ, ਵੀ ਔਰਤ ਤਾਂ ਐਡਾ ਕੋਈ ਘਿਨਾਉਣਾ ਕੰਮ ਕਰ ਨਹੀਂ ਸਕਦੀ।
ਵੇਖੋ ਜੀ, ਔਰਤਾਂ ਦੀ ਹੁਣ ਆਪਾਂ ਰੋਜ਼ ਹੀ ਵੇਖਦੇ ਹਾਂ ਜੀ, ਦੋ ਦੋ ਮੁੰਡੇ ਮਾਰ ਦਿੰਦੀਆਂ ਆਪਦੀਆਂ ਔਰਤਾਂ ਜੀ, ਰੋਜ਼ ਹੀ ਸਾਰੇ ਰੋਜ਼ ਹੀ ਵੇਖਦੇ ਹਾਂ ਜੀ। ਜਨਾਨੀ ਵਿਗੜੀ ਜਾਂ ਕੁਝ ਵੀ ਕਰ ਸਕਦੀ ਹੈ ਜੀ।
ਬੰਦਾ ਹਜੇ ਇੰਨਾ ਸਟੈਪ ਨਹੀਂ ਲੈ ਸਕਦਾ ਕਿ ਜਿਹੜੀਆਂ ਹੁਣ ਜਨਾਨੀਆਂ ਕੰਮ ਕਰੀ ਜਾਂਦੀਆਂ। ਆਮ ਹੀ ਤੋਂ ਵੇਖਦੇ ਜੀ, ਆਪਦੇ ਮੁੰਡੇ ਮਾਰਤੇ, ਦੋ ਘਰਾਂ ਵਾਲਾ ਮਾਰਤਾ ਜੀ, ਹੁਣ ਚੱਲੀ ਜਾਂਦਾ ਕੰਮ ਰੋਜ਼ ਹੀ।
ਕੋਈ ਤੁਹਾਨੂੰ ਪਹਿਲਾਂ ਲੱਗਦਾ ਸੀ ਵੀ ਕੋਈ ਇਸ ਤਰ੍ਹਾਂ ਦਾ ਸਟੈਪ ਚੱਕ ਸਕਦੇ ਆ ਕੋਈ?
ਸਾਡੇ ਤਾਂ ਜੀ ਪ੍ਰੇਤਿਆਂ ਨੂੰ ਯਾਦ ਨਹੀਂ ਸੀ ਵੀ ਇਹ ਜਨਾਨੀ ਇਸ ਤਰ੍ਹਾਂ ਐ ਮਰਵਾ ਦੂਗੀ, ਐ ਕਰਦੀ ਹੈ। ਸਾਨੂੰ ਇਹ ਸੀ ਵੀ ਚਲੋ ਸੇਵਾ, ਇਹਨਾਂ ਨੂੰ ਇਹ ਸੀ ਵੀ ਚਲੋ ਸੇਵਾ ਕਰਦੀ ਹੈ ਯਾਰ, ਆਪਾਂ ਕੀ ਲੈਣਾਗਾ ਹੈ।
ਕਿ ਚਲੋ ਧਾਰਮਿਕ ਤੌਰ ਤੇ।
ਧਰਮਾਂ ਵੀ ਕਿਵੇਂ ਕੁਛ ਹੈ, ਚੀਕਦੇ ਤਾਂ ਸੀਗੇ ਪਰ ਬਹੂ ਉੱਤੋਂ ਦੀ ਸੀਗੀ ਜੀ, ਕਿਸੇ ਦੀ ਮਤਲਬ ਕਿ ਮੰਨਣ ਵਾਲੀ ਹੈ ਹੀ ਨਹੀਂ ਸੀਗੀ ਬਹੂ।
ਕਿ ਤੁਹਾਨੂੰ ਮਨੋਰਥ ਕੀ ਲੱਗਦਾ ਕਤਲ ਦਾ?
ਹੈ
ਇੱਕ ਕਿਸ ਕਿਸ ਮਨੋਰਥ ਨਾਲ ਕਤਲ ਕੀਤਾ ਗਿਆ? ਕਿਉਂ ਕਾਰਨ
ਮਨੋਰਥ ਦਾ ਜੀ ਉਹਦੇ ਦੱਸਣ ਮੁਤਾਬਕ ਵੀ ਮੈਨੂੰ ਜੀ ਇਹਨੇ ਗਲਤ ਕੰਮ ਵਾਸਤੇ ਫੋਨ ਕਰਿਆ ਤੇ
ਕਿਹਨੇ ਕੀਤਾ ਗਲਤ?
ਬਲਬੀਰ ਨੇ।
ਅੱਛਾ, ਉਹ ਚੇਲੀ ਕਹਿੰਦੀ ਹੈ।
ਚੇਲੀ ਆਦੀ ਹੈ।
ਅੱਛਾ,
ਤੇ ਉਦੋਂ ਮੁੜ ਕੇ ਉਹਦੇ ਚੇਲੀ ਦੀਆਂ ਕਾਲਾਂ 229 38 ਕਾਲ ਚੇਲੀ ਦੀ ਸੀਗੀ ਜੀ ਆਈ ਵੀ ਉਹਨੇ ਹਾਂ ਤੇ ਹਾਂ
ਕੱਲੀ ਚੇਲੀ ਦੀ ਆਈ ਕਾਲ, ਉਹਦੀ ਤਾਂ ਕਾਲ ਗਈ ਨਹੀਂ ਗੀ।
ਮਤਲਬ ਵੀ ਉਹ ਤਾਂ ਬਲਵੀਰ ਤੇ ਇਲਜ਼ਾਮ ਲਾਉਂਦੀ ਹੈ ਵੀ ਮੈਨੂੰ ਕੋਈ ਇਹ ਵੀ ਗਲਤ ਕੰਮ, ਅੱਛਾ, ਮੇਰੇ ਤੇ ਮਾੜੀ ਨਜ਼ਰ ਰੱਖਦਾ ਸੀ।
ਵੀ ਗਲਤ ਕੰਮ ਹਾਂ ਕਰਨ ਵਾਸਤੇ ਮੈਂ ਮਾਰਤਾ ਜੀ, ਮਾੜੀ ਨਜ਼ਰ ਰੱਖਦਾ ਸੀਗਾ, ਇਸ ਕਰਕੇ ਕਹਿੰਦੀ ਮੈਂ ਉਹਦਾ ਕਤਲ ਕਰਤਾ ਜੀ।
ਉਹ ਵੀ ਜੇ ਕੋਈ ਤੁਹਾਡੇ ਤੇ ਕੋਈ ਮਾੜੀ ਨਜ਼ਰ ਵੀ ਰੱਖਦਾ ਸੀ ਤਾਂ ਫਿਰ ਤੁਸੀਂ ਕੋਈ ਕਾਨੂੰਨੀ ਕਾਰਵਾਈ ਕਰਾਓਗੇ, ਹੋਰ ਕਰੋ।
ਹਾਂ ਕੁਛ ਉਹਨਾਂ ਨੂੰ ਐਡਾ ਸਟੈਪ ਚੱਕਣ ਦੀ ਲੋੜ ਹੀ ਨਹੀਂ ਸੀ ਕਿ ਉਹਦੀ ਪ੍ਰਾਪਰਟੀ ਮਿਲ ਗਈ ਉਹਨੂੰ ਮਾਰ ਕੇ, ਪਿਓ ਪੁੱਤੋਂ ਸਾਰੇ ਜੇਲ੍ਹ ਚੜ ਗਏ, ਇਹ
ਹਾਂ ਹਾਂ ਹੂੰ ਹੂੰ
ਉਹਦਾ ਬਲਵੀਰ ਦਾ ਜੀ ਕੋਈ ਇਹਦੇ ਵਿੱਚ ਫੋਨ ਹੀ ਨਹੀਂ ਗਿਆ।
ਅਰਗੇ ਚਾਚੇ ਅਰਗੇ। ਹਾਂ ਹਾਂਜੀ,
ਮਤਲਬ ਵੀ ਇਹ ਇੱਕ ਗਰੀਬ ਬੰਦਾ ਆਪਦੀ ਰੋਜੀ ਰੋਟੀ ਕਰ ਰਿਹਾ ਸੀ ਕਿਸੇ ਨੂੰ।
ਰੋਜ਼ ਵਧੀਆ ਰੋਜ਼ ਕੰਮ ਕਰਦਾ, ਕਚਹਿਰੀਆਂ ਦੇ ਵਿੱਚ ਨਵੀਆਂ ਕਚਹਿਰੀਆਂ ਬਣੀਆਂ ਨੇ ਸਾਡੇ ਤਲਵੰਡੀ ਸਾਬੋ, ਉੱਥੇ ਕੰਮ ਕਰਦਾ ਸੀ। ਇਹਨੂੰ 9:30 ਵਜੇ ਫੋਨ ਕਰਕੇ ਉਹਨੇ ਕਿਹਾ ਜੀ ਆ ਜਾ। ਇੱਕ ਵਾਰੀ ਤਾਂ ਇਹਨੇ ਜਵਾਬ ਦਿੱਤਾ, ਫੇਰ ਉਹਨੂੰ ਕਹਿੰਦੀ ਆ ਜਾ। ਦੋ ਵਾਰੀ ਫੋਨ ਕਰਕੇ ਜੀ ਇਹਨੂੰ ਬੰਦੇ ਨੂੰ ਉੱਥੇ ਮਲਕਾਣਾ ਰੋਡ ਤੇ ਜਿਹੜਾ ਮਤਲਬ ਕਿ ਟਾਇਰਾਂ ਦੀ ਦੁਕਾਨ ਹੈ ਜਗਣੇ ਦੀ ਸਾਡੇ ਪੈਂਚਰਾਂ ਦੀ, ਉੱਥੇ ਇਹ ਮੋਟਰਸਾਈਕਲ ਲਾ ਕੇ ਗਿਆ, ਕੋਟ ਉੱਥੇ ਲਾ ਕੇ ਗਿਆ, ਚਾਬੀ ਉਹਨੂੰ ਫੜਾ ਗਿਆ ਜੀ। ਉਹ ਬਾਹਰ ਟੱਪ ਕੇ ਮਲਕਾਣਾ ਰੋਡ ਤੇ ਮਲਕਾਣਿਆਂ ਤੱਕ ਗਿਆ ਜੀ, ਉਹ ਮਤਲਬ ਕਿ ਮੋਟਰਸਾਈਕਲ ਤੇ ਵਗ ਗਿਆ, ਕਿਸੇ ਦੇ ਨਾਲ ਚੜ੍ਹ ਕੇ ਵਗ ਗਿਆ। ਮਲਕਾਣੇ ਤੋਂ ਜਾ ਕੇ ਜੀ ਉਹ ਬੱਸ ਚੜ੍ਹਿਆ ਜੀ। ਹਾਂਜੀ, ਬੱਸ ਚੜ੍ਹ ਕੇ ਉਦੋਂ ਮੁੜ ਕੇ ਜੀ ਉਹ ਘਰੇ ਉਹਨੇ 11 ਵਜੇ ਕੰਮ ਕਰਦਾ ਜੀ।
ਰਾਤ ਅਸੀਂ ਜੀ ਸਾਰੀ ਸੰਗਤ ਹੀ ਇੱਥੇ ਬੈਠੇ ਸੀਗੇ, ਜਦੋਂ ਭਾਈ ਸਾਹਿਬ ਵੀ ਸੀਗੇ, ਤੇ ਉਦੋਂ ਮੁਲਾਜ਼ਮ ਆਪਣੇ ਕੋਲੇ ਇੱਕ ਆਇਆ ਸੀਗਾ ਤੇ ਇਸ ਧਰਨੇ ਦਾ ਪਤਾ ਕਰਨ ਵੀ ਧਰਨਾ ਤੁਸੀਂ ਤੜਕੇ ਲਾ ਰਹੇ ਹੋ ਵੀ ਕਿਉਂ ਲਾ ਰਹੇ ਹੋ। ਤੇ ਉਹ ਉਦੋਂ ਗੱਲ ਉਹ ਕਰਦਾ ਸੀਗਾ, ਉਹ ਕਹਿੰਦਾ ਵੀ ਦੋ ਬੰਦਿਆਂ ਦੀ ਹਜੇ ਭਾਲ ਜਾਰੀ ਆ, ਪੰਜ ਬੰਦੇ ਅਸੀਂ ਗ੍ਰਿਫਤਾਰ ਕਰ ਲਿਆ। ਉਹ ਬੰਦਿਆਂ ਬਾਰੇ ਪੁੱਛਣਾ ਚਾਹੁੰਦਾ ਸੀਗਾ ਜੀ।
ਨਹੀਂ, ਕਹਿਣ ਦਾ ਭਾਵ ਹੈ ਵੀ ਪੰਜ ਬੰਦਿਆਂ ਦਾ ਤੇ ਉਹਨਾਂ ਨੇ ਪਰਚਾ ਦਰਜ ਕਰਤਾ, ਤਿੰਨ ਬੰਦੇ ਗ੍ਰਿਫਤਾਰ ਹੋ ਗਏ, ਦੋ ਦੀ ਭਾਲ ਜਾਰੀ ਹੈ।
ਕਰਤਾ ਜੀ, ਕਰਤਾ ਜੀ, ਕਰਤਾ ਜੀ। ਹਾਂਜੀ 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 ਹਾਂਜੀ।
ਇਹ ਮਤਲਬ ਤੁਹਾਡਾ ਕਹਿਣਾ
ਹਾਂ, ਇਹ ਕਹਿਣ ਦਾ ਮਤਲਬ ਹੈ ਜੀ।
ਨਹੀਂ, ਪੁਲਿਸ ਵਾਲੀ ਵੀ ਸਾਡੀ ਤਜਵੀਜ਼ ਚਾਲੂ ਆ ਵੀ ਅਸੀਂ ਚਾਲੂ ਰੱਖਾਂਗੇ ਹਜੇ ਤੱਕ।
ਆ ਵੀ ਹਜੇ ਕੋਈ ਹੋਰ ਵੀ ਜੇ ਕੋਈ,
ਹਾਂ, ਜੇ ਨਿਕਲਿਆ ਅਸੀਂ ਉਹ ਪਰਚੇ 'ਚ ਪਾਵਾਂਗੇ। ਜਿਹੜੇ ਮੇਨ ਮੁਖੀ ਸੀਗੇ ਪਰਚੇ ਮਤਲਬ ਕਿ ਵਿੱਚ ਆ ਇਹਦੇ, ਉਹਨਾਂ ਤੇ ਜੀ ਪਰਚਾ ਪਾ ਕੇ ਉਹਨੂੰ ਅਰੈਸਟ ਕਰ ਲਏ ਜੀ।
ਮਤਲਬ ਜਿਹੜਾ ਪਰਿਵਾਰ ਆ ਤੁਹਾਡਾ, ਤੁਹਾਨੂੰ ਪੁਲਿਸ ਦੀ ਕਾਰਗੁਜ਼ਾਰੀ ਤੇ ਤਸੱਲੀ ਹੈ ਪੂਰੀ?
ਹਾਂ, ਪੂਰੀ ਤਸੱਲੀ ਆ ਜੀ, ਪੁਲਿਸ ਨੇ ਕੋਈ ਗਲਤ ਕੰਮ ਨਹੀਂ ਕਰਿਆ ਜੀ। ਡਾਕਟਰ ਦੀ ਟੀਮ ਆਈ ਹੈ ਜੀ, ਐਸਡੀਐਮ ਸਾਹਿਬ ਸਾਡੇ ਮਤਲਬ ਕਿ 4-5 ਗੱਡੀਆਂ ਇਹਨਾਂ ਦੀਆਂ ਸੀ, ਡਾਕਟਰ ਸੀਗੇ ਜੀ, ਐਸਡੀਐਮ ਸਾਰੇ, ਡਿਪਟੀ ਸਾਹਿਬ, ਐਚਐਸਓ ਸਾਹਿਬ, ਸਾਡੀ ਲੇਡੀਜ਼ ਇੱਥੇ ਉਹ ਜੀ ਸਾਰੇ, ਮਤਲਬ ਕਿ ਪੁਲਿਸ ਨੇ ਸਾਡਾ ਬਹੁਤ ਹੀ ਛੇਤੀ ਤੋਂ ਛੇਤੀ ਸਾਡਾ ਜੀ ਕਤਲ ਕੱਢਤਾ। ਕੋਈ ਪੁਲਿਸ ਨੇ ਇਹਦੇ ਵਿੱਚ ਕੋਈ ਸਾਡੀ ਮਦਦ ਪੂਰੀ ਕਰੀ ਹੈ ਜੀ।
ਠੀਕ ਹੈ, ਧੰਨਵਾਦ।
ਧੰਨਵਾਦ ਜੀ।